ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹਿਲਾਂ ਇਸ ਵੀਡੀਓ ਦੇ ਦੋ ਪਾਰਟ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ। ਅੱਜ ਆਪਾਂ ਤੀਜਾ ਪਾਰਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਪਹਿਲੇ ਦੋ ਪਾਰਟ 'ਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਤੁਹਾਨੂੰ ਦੱਸਿਆ ਸੀ ਵੀ ਕਿੱਦਾਂ ਉਹਨਾਂ ਨੂੰ ਕੈਦ ਕੀਤਾ ਗਿਆ ਤੇ ਕਿੱਦਾਂ ਉਹਨਾਂ ਦੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸੀ। ਤੇ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ। ਅੱਜ ਜਦੋਂ ਗੁਰੂ ਸਾਹਿਬ ਜੀ ਦੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਕੈਦ 'ਚ ਲਿਜਾਇਆ ਗਿਆ, ਤਾਂ ਰਾਤ ਨੂੰ ਦਿੱਲੀ ਵਿੱਚ ਢੰਡੋਰਾ ਪਿਟਵਾ ਦਿੱਤਾ ਗਿਆ ਕਿ ਦਿੱਲੀ ਦੇ ਵਸਨੀਕੋ, ਸਿੱਖਾਂ ਦੇ ਗੁਰੂ ਜਿਹੜਾ ਤਿਲਕ ਜੰਜੂ ਦੀ ਰੱਖਿਆ ਕਰਨ ਵਾਲਾ ਤੇ ਪੰਡਿਤਾਂ ਦੀ ਅੱਗੇ ਹੋ ਕੇ ਅਗਵਾਈ ਕਰਨ ਵਾਲਾ, ਉਹਨਾਂ ਦੇ ਲਈ ਢਾਲ ਬਣ ਕੇ ਖੜਨ ਵਾਲੇ ਗੁਰੂ ਨੂੰ ਕੱਲ੍ਹ ਨੂੰ ਚਾਂਦਨੀ ਚੌਕ ਵਿੱਚ ਲਿਆ ਕੇ ਉਸ ਦੇ ਸਿਰ ਨੂੰ ਕਲਮ ਕੀਤਾ ਜਾਵੇਗਾ। ਸਾਰੀ ਸੰਗਤ ਦੂਸਰੇ ਦਿਨ ਦੁਪਹਿਰ ਤੱਕ ਉੱਥੇ ਇਕੱਠੀ ਹੁੰਦੀ ਹੈ। ਫੇਰ ਗੁਰੂ ਸਾਹਿਬ ਜੀ ਨੂੰ ਉਸ ਸਥਾਨ ਤੇ ਲਿਆਇਆ ਜਾਂਦਾ ਹੈ ਤੇ ਉਹਨਾਂ ਨੂੰ ਵਾਰ-ਵਾਰ ਫੇਰ ਉਹੀ ਸਵਾਲ ਕੀਤੇ ਜਾਂਦੇ ਨੇ ਕਿ ਇਸਲਾਮ ਧਰਮ ਕਬੂਲ ਕਰ ਲਵੋ, ਕੋਈ ਕਰਾਮਾਤ ਦਿਖਾਓ ਜਾਂ ਫਿਰ ਤੁਹਾਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਗੁਰੂ ਸਾਹਿਬ ਜੀ ਨੇ ਕਿਹਾ ਕਿ ਜੋ ਸਾਡਾ ਕੱਲ੍ਹ ਫੈਸਲਾ ਸੀ ਉਹੀ ਅੱਜ ਰਹੇਗਾ। ਤਾਂ ਉਹ ਪੁੱਛਦੇ ਨੇ ਕਿ ਤੁਸੀਂ ਇਹਨਾਂ ਨੂੰ ਇਹਨਾਂ ਦੀ ਰੱਖਿਆ ਲਈ ਕਿਉਂ ਖੜੇ ਹੋ, ਤੁਹਾਡਾ ਇਹਨਾਂ ਦੇ ਨਾਲ ਇਦਾਂ ਦਾ ਕੀ ਸੰਬੰਧ ਹੈ? ਤਾਂ ਗੁਰੂ ਗੁਰੂ ਸਾਹਿਬ ਜੀ ਨੇ ਕਿਹਾ, ਭਾਵੇਂ ਮੈਂ ਤਿਲਕ ਜੰਜੂ ਨਹੀਂ ਪਾਉਂਦਾ, ਪਰ ਹਰ ਧਰਮ ਨੂੰ ਸੁਤੰਤਰਤਾ ਚਾਹੀਦੀ ਹੈ, ਆਜ਼ਾਦੀ ਚਾਹੀਦੀ ਹੈ। ਕੋਈ ਧਰਮ ਦਾ ਕੋਈ ਵੀ ਅਗਲਾ ਬੰਦਾ ਉਹ ਤੋਂ ਕਿਸੇ ਵੀ ਧਰਮ ਤੋਂ ਪ੍ਰਭਾਵਿਤ ਹੋ ਕੇ ਸ਼ਬਦ ਨੂੰ ਕਮਾ ਕੇ ਆਪਣੀ ਮਰਜ਼ੀ ਨਾਲ ਅੱਗੇ ਆਉਂਦਾ, ਪਰ ਕਿਸੇ ਨਾਲ ਧੱਕਾਸ਼ਾਹੀ ਕਰਨਾ ਠੀਕ ਨਹੀਂ ਹੈ। ਕਿਸੇ ਨੂੰ ਆਪਾਂ ਧੱਕੇ ਨਾਲ ਆਪਦੇ ਧਰਮ 'ਚ ਨਹੀਂ ਲਿਆ ਸਕਦੇ। ਤਾਂ ਉਹਨਾਂ ਨੇ ਕਿਹਾ ਗੁਰੂ ਸਾਹਿਬ ਜੀ ਨੂੰ, ਤੁਹਾਡਾ ਸੀਸ ਕਲਮ ਕਰ ਦਿੱਤਾ ਜਾਵੇਗਾ, ਜੇ ਤੁਹਾਡੀ ਕੋਈ ਆਖਰੀ ਇੱਛਾ ਹੈ ਤਾਂ ਸਾਨੂੰ ਦੱਸ ਦਵੋ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਮੈਂ ਇਸ਼ਨਾਨ ਕਰਨਾ ਚਾਹੁੰਦਾ ਹਾਂ। ਗੁਰੂ ਸਾਹਿਬ ਜੀ ਨੇ ਖੂਹ ਤੇ ਇਸ਼ਨਾਨ ਕੀਤਾ ਤੇ ਇੱਕ ਦਰਖਤ ਹੇਠਾਂ ਚੌਂਕੜਾ ਮਾਰ ਕੇ ਬੈਠ ਗਏ। ਉੱਥੇ ਭਾਈ ਜੈਤਾ ਜੀ ਵੀ ਮੌਜੂਦ ਹਨ ਤੇ ਉਹ ਯਾਦ ਕਰਦੇ ਹਨ ਕਿ ਉਹਨਾਂ ਨੇ ਕਿਵੇਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਉਹਨਾਂ ਦੀ ਮਾਂ ਕੋਲ, ਉਹਨਾਂ ਦੇ ਪੁੱਤਰ ਕੋਲ, ਉਹਨਾਂ ਦੀ ਧਰਮ ਪਤਨੀ ਕੋਲ ਲੈ ਕੇ ਜਾਣਾ ਹੈ, ਜਿਸ ਨੇ ਆਪਣਾ ਸੁਹਾਗ ਵਾਰ ਕੇ ਤਿਲਕ ਜੰਜੂ ਵਾਲਿਆਂ ਦੇ ਸੁਹਾਗਾਂ ਨੂੰ ਬਚਾ ਦਿੱਤਾ। ਧੰਨ ਗੁਰੂ ਸਾਹਿਬ, ਧੰਨ ਗੁਰੂ ਦੇ ਸਿੱਖ।
ਮੁਗਲ ਦੁਬਾਰਾ ਫੇਰ ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ, ਜੇ ਕੋਈ ਹੋਰ ਇੱਛਾ ਤਾਂ ਉਹ ਵੀ ਦੱਸ ਦਵੋ। ਤਾਂ ਫੇਰ ਗੁਰੂ ਸਾਹਿਬ ਜੀ ਕਹਿੰਦੇ ਹਨ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੁੰਦਾ ਹਾਂ। ਤਾਂ ਗੁਰੂ ਸਾਹਿਬ ਜੀ ਨੇ ਪਾਠ ਸ਼ੁਰੂ ਕੀਤਾ। ਅੰਬਰ ਕੀਰਨੇ ਪਾਉਣ ਲੱਗਾ, ਹਵਾ ਵੈਣ ਪਾਉਂਦੀ ਆ, ਪਸ਼ੂ ਪੰਛੀ ਵੀ ਕੁਰਲਾ ਉੱਠਦੇ ਨੇ, ਜਲਾਦ ਤੇਗ ਤਿੱਖੀ ਕਰ ਰਿਹਾ ਹੈ। ਤੇ ਗੁਰੂ ਸਾਹਿਬ ਜੀ ਨੇ ਪਾਠ ਕੀਤਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਉਧਰੋਂ ਪੂਰੇ ਜ਼ੋਰ ਨਾਲ ਤਲਵਾਰ ਚੱਲੀ, ਗੁਰੂ ਸਾਹਿਬ ਜੀ ਦਾ ਸੀਸ ਧੜ ਨਾਲੋਂ ਅਲੱਗ ਹੋ ਕੇ ਗਿਰ ਗਿਆ। ਸਾਰੀ ਦਿੱਲੀ ਕੰਬ ਉੱਠੀ, ਝੱਖੜ ਝੁੱਲਿਆ। ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ, ਜਿਨ੍ਹਾਂ ਨੇ ਹੋਰ ਕਿਸੇ ਦੇ ਧਰਮ ਦੀ ਰੱਖਿਆ ਦੇ ਲਈ ਆਪਣਾ ਆਪ ਵਾਰ ਦਿੱਤਾ, ਆਪਣਾ ਸੀਸ ਕੁਰਬਾਨ ਕਰ ਦਿੱਤਾ। ਸ਼ਾਮ ਦਾ ਟਾਈਮ ਹੁੰਦਾ ਹੈ ਤਾਂ ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਉੱਥੋਂ ਬਹੁਤ ਹੀ ਸਨਮਾਨ ਨਾਲ ਲੈ ਕੇ ਅੱਗੇ ਵੱਲ ਵਧਦੇ ਨੇ ਤੇ ਇੱਕ ਹੋਰ ਗੁਰੂ ਦਾ ਪਿਆਰਾ ਸਿੱਖ ਲੱਖੀ ਸ਼ਾਹ, ਉਹ ਵੀ ਗੁਰੂ ਸਾਹਿਬ ਜੀ ਦਾ ਸਰੀਰ ਲੈ ਕੇ ਗੱਡੇ ਵਿੱਚ ਲੱਦ ਕੇ ਅੱਗੇ ਵੱਲ ਵੱਧਦਾ ਹੈ। ਤੇ ਉਸਨੇ ਅੱਗੇ ਜਾ ਕੇ ਗੁਰੂ ਸਾਹਿਬ ਜੀ ਦੇ ਸਰੀਰ ਨੂੰ ਆਪਣੇ ਘਰ ਵਿੱਚ ਬਹੁਤ ਹੀ ਸਨਮਾਨ ਨਾਲ ਰੱਖਿਆ ਤੇ ਆਪਣੇ ਘਰ ਨੂੰ ਹੀ ਅੱਗ ਲਗਾ ਦਿੱਤੀ। ਧੰਨ ਗੁਰੂ ਦੇ ਸਿੱਖ ਪਿਆਰੇ। ਉਸਨੇ ਇਦਾਂ ਤਾਂ ਕੀਤਾ ਸੀ ਤਾਂ ਜੋ ਮੁਗਲਾਂ ਨੂੰ ਪਤਾ ਨਾ ਲੱਗ ਸਕੇ, ਤੇ ਫਿਰ ਬਾਅਦ ਵਿੱਚ ਉਹਨੇ ਰੌਲਾ ਵੀ ਪਾ ਦਿੱਤਾ ਸੀ ਕਿ ਮੇਰੇ ਘਰ ਨੂੰ ਅੱਗ ਲੱਗ ਚੁੱਕੀ ਹੈ। ਤੇ ਜਦੋਂ ਜਦ ਤੱਕ ਅੱਗ ਬੁਝੀ ਚੰਗੀ ਤਰ੍ਹਾਂ, ਤਿੰਨ ਚਾਰ ਦਿਨਾਂ ਬਾਅਦ ਫਿਰ ਉਸਨੇ ਗੁਰੂ ਸਾਹਿਬ ਜੀ ਦਾ ਸਾਰਾ ਅੰਗੀਠਾ ਸੰਭਾਲਿਆ ਸੀ ਤੇ ਧਰਤੀ ਵਿੱਚ ਉਹਨੂੰ ਨੀਚੇ ਹੀ ਦੱਬ ਦਿੱਤਾ ਸੀ। ਧੰਨ ਗੁਰੂ ਦੇ ਸਿੱਖ। ਇਹ ਦੋਨੇ ਗੁਰੂ ਦੇ ਪਿਆਰੇ ਸਿੱਖ ਜ਼ਾਲਮਾਂ ਦੀ ਪਰਵਾਹ ਕੀਤੇ ਬਿਨਾਂ ਉੱਥੋਂ ਗੁਰੂ ਸਾਹਿਬ ਜੀ ਦਾ ਸਰੀਰ ਤੇ ਸੀਸ ਲੈ ਗਏ। ਉਧਰੋਂ ਭਾਈ ਜੈਤਾ ਜੀ ਰਸਤੇ ਚੋਂ ਹੁੰਦੇ ਹੋਏ ਸੱਤ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚਦੇ ਨੇ। ਉੱਥੇ ਸੁਨੇਹਾ ਲਾ ਦਿੱਤਾ ਜਾਂਦਾ ਹੈ ਕਿ ਗੁਰੂ ਜੀ ਦਾ ਸੀਸ ਆਇਆ ਹੈ। ਸਾਰਾ ਪਰਿਵਾਰ ਇਕੱਠਾ ਹੁੰਦਾ ਹੈ। ਗੁਰੂ ਜੀ ਦੇ ਸੀਸ ਨੂੰ ਸਨਮਾਨ ਦੇ ਨਾਲ ਪਾਲਕੀ 'ਚ ਰੱਖਿਆ ਜਾਂਦਾ ਹੈ, ਸ਼ਬਦ ਪੜ੍ਹਿਆ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਨਮਸਕਾਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ। ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ। ਫਿਰ ਗੁਰੂ ਗੋਬਿੰਦ ਸਿੰਘ ਜੀ ਭਾਈ ਜੈਤਾ ਜੀ ਨੂੰ ਆਵਾਜ਼ ਦਿੰਦੇ ਨੇ ਤੇ ਕਹਿੰਦੇ ਹਨ, ਤੂੰ ਅੱਜ ਉਹ ਕੀਤਾ ਜੋ ਕਿ ਇੱਕ ਬੇਟੇ ਦੇ ਫਰਜ਼ ਹੁੰਦੇ ਨੇ। ਉਸ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਿਵਾਜ਼ਦੇ ਨੇ।
ਗੁਰੂ ਸਾਹਿਬ ਜੀ ਉਸ ਨੂੰ ਕਹਿੰਦੇ ਨੇ, ਮੰਗ ਕੀ ਮੰਗਣਾ? ਤਾਂ ਉਹ ਕਹਿੰਦਾ ਹੈ, ਅੰਮ੍ਰਿਤਸਰ ਦੇ ਇਸ਼ਨਾਨ ਬਖਸ਼ੋ। ਉਸ ਤੋਂ ਬਾਅਦ ਉਹ ਅੰਮ੍ਰਿਤਸਰ ਵੱਲ ਚੱਲ ਪੈਂਦਾ ਹੈ। ਐਦਾਂ ਇਹ ਦੋਨਾਂ ਗੁਰਸਿੱਖਾਂ ਨੇ ਗੁਰੂ ਸਾਹਿਬ ਜੀ ਦੇ ਸਤਿਕਾਰ ਨਾਲ ਸੀਸ ਤੇ ਸਰੀਰ ਉੱਥੋਂ ਲੈ ਕੇ ਆਏ। ਧੰਨ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਕਿਸੇ ਦੇ ਸੁਹਾਗ ਬਚਾਉਣ ਲਈ ਉਹਨਾਂ ਦੇ ਲਈ ਆਪਣੀ ਇੰਨੀ ਵੱਡੀ ਕੁਰਬਾਨੀ ਦਿੱਤੀ। ਤੇ ਆਪਣਾ ਫਰਜ਼ ਬਣਦਾ ਹੈ, ਹਿੰਦੂ ਧਰਮ ਦੇ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਕਮ ਸੇ ਕਮ ਇਸ ਦਿਨ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਵਾਲੇ ਦਿਨ ਉਹਨਾਂ ਦੇ ਨਾਮ ਤੇ ਪਾਠ ਕਰਨ ਤੇ ਗੁਰਦੁਆਰਾ ਸਾਹਿਬ ਜ਼ਰੂਰ ਜਾਣ, ਇੱਕ ਵਾਰ ਜ਼ਰੂਰ ਸ਼ੁਕਰਾਨਾ ਕਰਨ ਉਹਨਾਂ ਦਾ ਤੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਨ। ਉਹਨਾਂ ਦੀ ਇੰਨੀ ਵੱਡੀ ਕੁਰਬਾਨੀ ਆਗੀ ਇੱਕ ਦੂਸਰੇ ਧਰਮ ਨੂੰ ਬਚਾਉਣ ਦੇ ਲਈ। ਤੇ ਚਾਹੀਦਾ ਹੈ ਆਪਾਂ ਨੂੰ ਆਪਾਂ ਗੁਰਦੁਆਰਾ ਸਾਹਿਬ ਜ਼ਰੂਰ ਜਾਈਏ। ਤੇ ਹਾਂਜੀ, ਆਪਾਂ ਇਦਾਂ ਹੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਤੁਹਾਨੂੰ ਵੀ ਪਤਾ ਹੈ ਪੋਹ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਜੋ ਵੀ ਕੁਰਬਾਨੀਆਂ ਹੋਈਆਂ ਤੁਸੀਂ ਵੀ ਸਾਰਾ ਜਾਣਦੇ ਹੋ। ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਹੋਰ ਵੀਡੀਓ ਲੈ ਕੇ ਆਉਣ ਦੇ ਲਈ, ਹੋਰ ਇਸ ਮਹੀਨੇ ਬਾਰੇ ਜਾਣਨ ਦੇ ਲਈ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੁਸੀਂ ਆਪਣਾ ਫਰਜ਼ ਨਿਭਾਉਂਦੇ ਰਹਿਣਾ ਅੱਗੇ ਵੀਡੀਓ ਸ਼ੇਅਰ ਕਰਨ ਦੇ ਲਈ। ਤੇ ਹੁਣ ਆਪਾਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਵਾਰ ਫੇਰ ਕਹਿੰਦੇ ਹਾਂ, ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ ਦੇ ਸਿੱਖ। ਧੰਨਵਾਦ ਜੀ।